ਮਾਨਸਾ ਦੀਆਂ ਲਗਭਗ ਸਾਰੀਆਂ ਹੀ 24 ਸੜਕਾਂ ਨੇ, 24 ਸੜਕਾਂ ਨੇ ਜਿਨ੍ਹਾਂ ਤੇ 9 ਕਰੋੜ 55 ਲੱਖ ਲੱਗਣਾ। 15 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀਆਂ ਸੜਕਾਂ ਹੈ ਉਹਦਾ ਨਿਰਮਾਣ ਹੋਣਾ ਹੈ। ਮਾਨਸਾ ਦੀਆਂ ਸਾਰੇ ਐਂਟਰੀ ਪੁਆਇੰਟ ਤੇ ਹੋਰ ਸੜਕਾਂ ਦੀ ਹਾਲਾਤ ਬੜੀ ਖਸਤਾ ਸੀ। ਗੁਰਦੁਆਰਾ ਚੌਂਕ ਹੈ ਮਾਨਸਾ ਦੀ, ਜੇ ਕਹਿ ਦਈਏ ਆਪਾਂ ਦਿਲ ਹੈ, ਸ਼ਾਨ ਹੈ ਮਾਨਸਾ ਸ਼ਹਿਰ ਦੀ, ਪਰ ਕਾਫੀ ਦੇਰ ਤੋਂ ਇਹਦੀ ਅਣਦੇਖੀ ਹੋਈ ਹੈ, ਕੁਛ ਹੋਇਆ ਨਹੀਂ। ਔਰ ਉਹਦੇ ਲਈ ਇਸ ਏਰੀਏ ਦਾ ਸੁੰਦਰੀਕਰਨ ਕਰਨ ਲਈ, ਉਹਦੇ ਅੱਗੇ ਗੇਟ ਬਣਾਉਣ ਲਈ, ਵਿਚਕਾਰ ਲਾਈਟਾਂ ਲਾਉਣ ਲਈ ਔਰ ਸਾਈਡਾਂ 'ਤੇ ਜਿਹੜੀਆਂ ਦੁਕਾਨਾਂ ਨੇ ਉਹਨੂੰ ਇੱਕ ਤਰ੍ਹਾਂ ਨਾਲ ਹੈਰੀਟੇਜ ਸਟਰੀਟ ਟਾਈਪ ਬਣਾਉਣ ਲਈ। ਔਰ ਮੇਨਲੀ ਜਿਵੇਂ ਸਾਡੀ ਇਹ ਗਊਸ਼ਾਲਾ ਰੋਡ ਹੈ, ਇਹਨੂੰ ਅਸੀਂ ਕੰਕਰੀਟ ਦੀ ਰੋਡ ਬਣਾਵਾਂਗੇ ਫਾਟਕ ਤੋਂ ਲੈ ਕੇ ਮਾਈ ਨਿੱਕੋ ਦੇਵੀ ਸਕੂਲ ਦੇ ਅੱਗੇ ਤੱਕ, ਸੁਰਿੰਦਰ ਮਾਸਟਰ ਜੀ ਹੈਗੇ ਉਹਨਾਂ ਦੇ ਘਰ ਤੱਕ। ਜਦੋਂ ਅੰਡਰ ਬ੍ਰਿਜ ਤੋਂ ਆਪਾਂ ਵੀਰਨਗਰ ਮੁਹੱਲੇ ਵੱਲ ਆਉਣੇ ਆ, ਕਿਉਂਕਿ ਉਹ ਚੌਂਕ ਵੀ ਸਾਰਾ ਖੁੱਲ੍ਹਾ ਬਣ ਰਿਹਾ, ਰਸਤਾ ਵੀ ਖੁੱਲ੍ਹਾ ਹੋ ਰਿਹਾ, ਉਹਦੇ ਸਾਈਡਾਂ 'ਤੇ ਰੇਲਵੇ ਤੋਂ ਕੁਛ ਜਗ੍ਹਾ ਲੈ ਕੇ ਉੱਥੇ ਵੀ ਦੋਨੇ ਪਾਰਕ ਬਣਾ ਰਹੇ। ਤਿੰਨ ਪਾਰਕਾਂ ਦਾ ਜਿਹੜਾ ਅੱਜ ਅਸੀਂ ਬਣਾਉਣ ਦਾ ਇਹ ਮਤਾ ਲੈ ਕੇ ਆਏ ਹਾਂ। ਅਸੀਂ ਮਾਨਸਾ 'ਚ ਕੋਈ ਵੀ ਅਜਿਹੀ ਸੜਕ ਨਹੀਂ ਰਹਿਣ ਦੇਣੀ ਜਿਹੜੀ ਟੁੱਟੀ ਹੋਵੇ, ਜਿੱਥੇ ਲੋਕਾਂ ਨੂੰ ਆਉਣਾ ਜਾਣਾ ਮੁਸ਼ਕਲ ਹੋਵੇ। ਅੱਜ ਮਿਊਨਿਸਪਲ ਕਮੇਟੀ ਮਾਨਸਾ ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ 'ਚ ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਸੀ ਮਾਨਸਾ ਦੀਆਂ ਸਾਰੇ ਐਂਟਰੀ ਪੁਆਇੰਟ ਤੇ ਹੋਰ ਸੜਕਾਂ ਦੀ ਹਾਲਾਤ ਬੜੀ ਖਸਤਾ ਸੀ। ਸੋ ਅਸੀਂ ਸਰਕਾਰ ਨਾਲ ਸਾਰਾ ਮੈਟਰ ਟੇਕ ਅਪ ਕੀਤਾ। ਉਹਦੇ ਤਹਿਤ ਮਾਨਸਾ ਦੀਆਂ ਲਗਭਗ ਸਾਰੀਆਂ ਹੀ 24 ਸੜਕਾਂ ਨੇ, 24 ਸੜਕਾਂ ਨੇ ਜਿਨ੍ਹਾਂ ਤੇ 9 ਕਰੋੜ 55 ਲੱਖ ਲੱਗਣਾ। ਇਸ ਤੋਂ ਬਿਨਾਂ ਜਿਹੜੇ ਸਾਡੇ ਦੋ ਮੇਨ ਹੋਰ ਵੱਡੀਆਂ ਰੋਡਸ ਹੈ, ਜਿਵੇਂ ਰਮਨ ਸਿਨੇਮਾ ਰੋਡ ਹੈ, ਆਪਣੀ ਉਧਰ ਠੂਠਿਆਂ ਵਾਲੀ ਰੋਡ ਹੈ, ਉਹ ਮੰਡੀ ਬੋਰਡ ਦੇ ਥਰੂ ਕੰਕਰੀਟ ਦੀਆਂ ਰੋਡਸ ਦੀ ਅਸੀਂ ਪ੍ਰਪੋਜ਼ਲ ਕੀਤੀ ਹੈ, ਉਹ ਵੀ ਬਹੁਤ ਛੇਤੀ ਬਣਾਵਾਂਗੇ। ਲਗਭਗ 15 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀਆਂ ਸੜਕਾਂ ਹੈ ਉਹਦਾ ਨਿਰਮਾਣ ਹੋਣਾ। ਮੈਨੂੰ ਇਹ ਲੱਗਦਾ ਕਿ ਅਸੀਂ ਮਾਨਸਾ 'ਚ ਕੋਈ ਵੀ ਅਜਿਹੀ ਸੜਕ ਨਹੀਂ ਰਹਿਣ ਦੇਣੀ ਜਿਹੜੀ ਟੁੱਟੀ ਹੋਵੇ, ਜਿੱਥੇ ਲੋਕਾਂ ਨੂੰ ਆਉਣਾ ਜਾਣਾ ਮੁਸ਼ਕਲ ਹੋਵੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖਿਆ, ਅਸੀਂ ਜਿਹੜੀ ਮਤਲਬ ਅਗਰਸੈਨ ਮਾਰਗ ਜਿਹਨੂੰ ਗ੍ਰੀਨ ਵੈਲੀ ਰੋਡ ਕਹਿੰਦੇ ਆ, 2012 ਤੋਂ ਬਾਅਦ 12-13 ਸਾਲਾਂ ਬਾਅਦ ਬਣ ਰਹੀ ਆ।
ਸੋ ਪਿਛਲੀਆਂ ਸਰਕਾਰਾਂ ਨੇ ਕੋਈ ਇਸ ਦਾ ਧਿਆਨ ਨਹੀਂ ਦਿੱਤਾ। ਸੋ ਅਸੀਂ ਅੱਜ ਇਲੈਕਸ਼ਨਾਂ 'ਚ ਭਾਵੇਂ ਬਹੁਤ ਸਮਾਂ ਪਿਆ, ਬਹੁਤ ਸਾਰੇ ਲੋਕਾਂ ਸਰਕਾਰਾਂ ਕਰਦੀਆਂ ਕਿ ਇਲੈਕਸ਼ਨ ਦੇ ਟਾਈਮ ਕਰਦੇ ਹਾਂ, ਪਰ ਅਸੀਂ ਪਹਿਲਾਂ ਹੀ ਤਾਂ ਜੋ ਸਾਡੇ ਸ਼ਹਿਰੀਆਂ ਨੂੰ, ਲੋਕਲ ਵਾਸੀਆਂ ਨੂੰ ਉਹ ਸਹੂਲਤਾਂ ਮਿਲਣ, ਔਰ ਇਹਦੇ ਤਹਿਤ ਜਿਹੜੀਆਂ ਸਾਰੀਆਂ ਉਹ ਰੋਡਸ ਬਣਾਈਆਂ ਗਈਆਂ। ਔਰ ਮੇਨਲੀ ਜਿਵੇਂ ਸਾਡੀ ਇਹ ਗਊਸ਼ਾਲਾ ਰੋਡ ਹੈ, ਇਹਨੂੰ ਅਸੀਂ ਕੰਕਰੀਟ ਦੀ ਰੋਡ ਬਣਾਵਾਂਗੇ ਫਾਟਕ ਤੋਂ ਲੈ ਕੇ ਮਾਈ ਨਿੱਕੋ ਦੇਵੀ ਸਕੂਲ ਦੇ ਅੱਗੇ ਤੱਕ, ਸੁਰਿੰਦਰ ਮਾਸਟਰ ਜੀ ਹੈਗੇ ਉਹਨਾਂ ਦੇ ਘਰ ਤੱਕ ਜਿਹੜੀ ਇਹ ਰੋਡ ਬਣਨੀ ਹੈ, ਇਹ ਵੀ ਕੰਕਰੀਟ ਦੀ ਬਣਨੀ ਹੈ। ਔਰ ਬਾਕੀ ਜਿਹੜੀ ਹੈਗੀ ਆਪਣੀ ਕਚਹਿਰੀ ਰੋਡ ਹੈ, ਉਹ ਵੀ ਕੰਕਰੀਟ ਬਣਨੀ ਹੈ। ਔਰ ਜਿਹੜੀ ਬਾਕੀ ਸਾਰੇ ਰੋਡਸ ਹੈ, ਜੇ ਮੈਂ ਤੁਹਾਨੂੰ ਨਾਮ ਲੈਣ ਲੱਗਾ ਕਾਫੀ ਟਾਈਮ ਲੱਗ ਜੂਗਾ, ਤੁਹਾਨੂੰ ਲਿਸਟ ਦੇ ਦਾਂਗੇ। ਤਾਂ ਸਾਰੀਆਂ ਰੋਡਸ ਅਸੀਂ ਮਤਲਬ ਉਹਦੀ ਪੂਰੀ ਸਾਰਿਆਂ ਦੀ ਸਾਰੇ ਜਿਹੜੀ ਹੈਗੀ ਉਹਦੀ ਮੋਡੀਫਿਕੇਸ਼ਨ ਕਰਕੇ ਸਾਰੀਆਂ ਵਧੀਆ ਰੋਡਸ ਬਣਾਉਣੀਆਂ। ਇਸ ਤੋਂ ਇਲਾਵਾ ਮਤਲਬ ਕੱਲ੍ਹ ਕੁਛ MC ਸਾਹਿਬਾਨ, ਪ੍ਰਧਾਨ ਜੀ, ਅਸੀਂ ਸ਼ਹਿਰ 'ਚ ਇੱਕ ਦੋ ਥਾਵਾਂ 'ਤੇ ਗਏ, ਵਾਰਡ ਨੰਬਰ 18 'ਚ ਗਏ। ਕਾਫੀ ਸਾਡੀ ਖੁੱਲ੍ਹੀ ਜਗ੍ਹਾ ਜਿਹੜੀ ਹੈਗੀ ਹੈ ਬਿਲਕੁਲ ਬੇਕਾਰ, ਉੱਥੇ ਲੋਕ ਕੂੜਾ ਹੀ ਸਿੱਟੀ ਜਾਂਦੇ ਨੇ। ਉੱਥੋਂ ਮੁਹੱਲਾ ਨਿਵਾਸੀ ਸਾਡੇ ਕੋਲ ਆਏ, ਉਹਨਾਂ ਨੇ ਕਿਹਾ ਵੀ ਕਿ ਅਸੀਂ ਕਹਿੰਦੇ ਬਿਲਕੁਲ ਖਾਲੀ ਜਗ੍ਹਾ ਜੀ, ਅਸੀਂ ਵੀ ਸਹਿਯੋਗ ਕਰਾਂਗੇ ਕਿ ਉੱਥੇ ਵਧੀਆ ਇੱਕ ਪਾਰਕ ਬਣ ਜੇ। ਉੱਥੇ 18 ਨੰਬਰ ਵਾਰਡ 'ਚ ਇੱਕ ਪਾਰਕ ਬਣਾ ਰਹੇ ਹਾਂ, ਉਹ ਪਿੰਡ ਵਾਲੀ ਸੜਕ ਤੋਂ ਜਿਹੜਾ ਅੰਦਰ ਜਾ ਕੇ ਹੈ। ਇਸ ਤੋਂ ਇਲਾਵਾ ਜਦੋਂ ਅੰਡਰ ਬ੍ਰਿਜ 'ਚੋਂ ਆਪਾਂ ਵੀਰਨਗਰ ਮੁਹੱਲੇ ਵੱਲ ਆਉਣੇ ਆ, ਕਿਉਂਕਿ ਉਹ ਚੌਂਕ ਵੀ ਸਾਰਾ ਖੁੱਲ੍ਹਾ ਬਣ ਰਿਹਾ, ਰਸਤਾ ਵੀ ਖੁੱਲ੍ਹਾ ਹੋ ਰਿਹਾ, ਉਹਦੇ ਸਾਈਡਾਂ 'ਤੇ ਰੇਲਵੇ ਤੋਂ ਕੁਛ ਜਗ੍ਹਾ ਲੈ ਕੇ ਉੱਥੇ ਵੀ ਦੋਨੇ ਪਾਰਕ ਬਣਾ ਰਹੇ। ਤਿੰਨ ਪਾਰਕਾਂ ਦਾ ਜਿਹੜਾ ਅੱਜ ਅਸੀਂ ਬਣਾਉਣ ਦਾ ਇਹ ਮਤਾ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਜਿਹੜਾ ਸਾਡੇ ਗੁਰਦੁਆਰਾ ਚੌਂਕ ਹੈ ਮਾਨਸਾ ਦੀ, ਜੇ ਕਹਿ ਦਈਏ ਆਪਾਂ ਦਿਲ ਹੈ, ਸ਼ਾਨ ਹੈ ਮਾਨਸਾ ਸ਼ਹਿਰ ਦੀ, ਪਰ ਕਾਫੀ ਦੇਰ ਤੋਂ ਇਹਦੀ ਅਣਦੇਖੀ ਹੋਈ ਹੈ, ਕੁਛ ਹੋਇਆ ਨਹੀਂ। ਔਰ ਉਹਦੇ ਲਈ ਇਸ ਏਰੀਏ ਦਾ ਸੁੰਦਰੀਕਰਨ ਕਰਨ ਲਈ, ਉਹਦੇ ਅੱਗੇ ਗੇਟ ਬਣਾਉਣ ਲਈ, ਵਿਚਕਾਰ ਲਾਈਟਾਂ ਲਾਉਣ ਲਈ ਔਰ ਸਾਈਡਾਂ 'ਤੇ ਜਿਹੜੀਆਂ ਦੁਕਾਨਾਂ ਨੇ ਉਹਨੂੰ ਇੱਕ ਤਰ੍ਹਾਂ ਨਾਲ ਹੈਰੀਟੇਜ ਸਟਰੀਟ ਟਾਈਪ ਬਣਾਉਣ ਲਈ 16 ਲੱਖ ਰੁਪਏ ਦਾ ਜਿਹੜਾ ਬਜਟ ਹੈ ਉਹਦਾ ਜਿਹੜੀ ਅੱਜ ਤਜਵੀਜ਼ ਰੱਖੀ ਗਈ ਹੈ। ਇਸ ਤੋਂ ਇਲਾਵਾ ਜਿਹੜਾ ਮਤਲਬ ਕੂੜਾ ਘਰਾਂ ਦਾ ਇਕੱਠਾ ਹੁੰਦਾ, ਹੁਣ ਤੱਕ ਅਸੀਂ ਉਹਨੂੰ ਸਾਫ਼ ਕਰਾਇਆ ਸੀ, ਤਾਂ ਹਰ ਮਹੀਨੇ ਉਹਦਾ ਨਾਲ ਦੀ ਨਾਲ ਮਤਲਬ ਉਹ ਸੈਗਰੀਗੇਸ਼ਨ ਹੋ ਕੇ ਉਹਦੀ ਮਤਲਬ ਅਲੱਗ-ਅਲੱਗ ਹੋ ਜੇ, ਤਾਂ ਜੋ ਕੂੜੇ ਦੇ ਢੇਰ ਆਉਣ ਵਾਲੇ ਸਮੇਂ 'ਚ ਨਾ ਲੱਗਣ, ਉਹਦੇ ਲਈ ਵੀ ਮਤਲਬ ਮੰਥਲੀ ਪ੍ਰੋਵੀਜ਼ਨ ਰੱਖਿਆ। ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਸ਼ਹਿਰ ਦੇ ਕਈ ਗਲੀਆਂ ਦੀ ਸ਼ੁਰੂਆਤ ਕੀਤੀ ਹੈ, ਔਰ ਹੋਰ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਰੀਆਂ ਸ਼ਹਿਰ ਦੀਆਂ ਗਲੀਆਂ ਨੇ, ਸੜਕਾਂ ਬਣਾਉਣ ਤੋਂ ਬਾਅਦ ਉਹ ਗਲੀਆਂ ਦਾ ਵੀ ਕੰਮ ਅਸੀਂ ਸ਼ੁਰੂ ਕਰਾਂਗੇ।
ਡਾਕਟਰ ਸਾਹਿਬ, ਕੱਲ੍ਹ ਇੱਕ ਕਾਰਵਾਈ ਹੋਈ ਹੈ ਪਿੰਡ ਦੇ ਵਿੱਚ ਤੇ ਫਲਾਈਂਗ ਸਕੁਆਡ ਆਈ ਸੀ। ਲੱਗਦਾ ਨਹੀਂ ਵੀ ਜਿਵੇਂ ਹੁਣ ਜਿੰਨੇ ਟੈਂਡਰ ਕੱਢੇ ਜਾਣਗੇ, ਜਿੰਨੇ ਵੀ ਠੇਕੇ ਹੋਣਗੇ, ਤਾਂ ਉਹਨਾਂ ਦੀ ਕੋਈ ਡਿਸਟ੍ਰਿਕਟ ਲੈਵਲ ਤੇ ਕੋਈ ਟੀਮ ਬਣਾਈ ਜਾਵੇ ਚੈਕਿੰਗ ਦੇ ਲਈ?
ਦੇਖੋ, ਟੀਮ ਤਾਂ ਪਹਿਲਾਂ ਬਣੀ ਹੋਈ ਹੈ, ਟੀਮ ਦਾ ਕੋਈ ਇਸ਼ੂ ਨਹੀਂ ਹੈਗਾ। ਜਿੱਥੇ ਜਿੱਥੇ ਵੀ ਕੋਈ ਪ੍ਰੋਬਲਮ ਆਊਗੀ, ਦੇਖੋ ਇਹ ਸਾਡੇ ਵੱਲੋਂ ਲਾਊਡ ਐਂਡ ਕਲੀਅਰ ਮੈਸੇਜ ਹੈ, ਸਰਕਾਰ ਵੱਲੋਂ ਕਲੀਅਰ ਮੈਸੇਜ ਹੈ ਕਿ ਗੁਣਵੱਤਾ ਤੇ ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੋਣਾ, ਹੈ ਨਾ। ਆਪਾਂ ਬਹੁਤ ਵਧੀਆ ਕੁਆਲਿਟੀ ਦੀਆਂ ਰੋਡਸ ਬਣਾਉਣੀਆਂ। ਮੇਰੀ ਤਾਂ ਇਹਨੂੰ ਰਾਜਨੀਤਿਕ ਮੁੱਦਾ ਨਾ ਬਣਾ ਕੇ ਸਹੀ ਤਰੀਕੇ ਨਾਲ ਜਿਹੜੀ ਚੀਜ਼ ਗਲਤ ਬਣਦੀ ਹੈ ਤਾਂ ਜ਼ਰੂਰ ਸਾਡੇ ਧਿਆਨ 'ਚ ਲਿਆਓ, ਅਸੀਂ ਉਸ ਨੂੰ ਬਿਲਕੁਲ, ਕਿਉਂਕਿ ਜਿਹੜੀਆਂ ਮੰਡੀ ਬੋਰਡ ਦੀਆਂ ਰੋਡਸ ਹੈ ਉਹਦਾ ਠੇਕਾ ਤਾਂ ਹੀ ਵੱਧ ਦਿੱਤਾ ਤਾਂ ਜੋ ਆਉਣ ਵਾਲੇ 5 ਸਾਲਾਂ ਲਈ ਉਹਦਾ ਜਿਹੜਾ ਰੱਖ ਰਖਾਅ ਹੈ ਉਹ ਵੀ ਵਿੱਚ ਅਸੀਂ ਪਾਇਆ ਹੋਇਆ, ਤਾਂ 5 ਸਾਲ ਤੱਕ ਉਹ ਜੇ ਖਰਾਬ ਵੀ ਹੋਊਗੀ ਨਾ ਤਾਂ ਉਹ ਠੇਕੇਦਾਰ ਨੇ ਬਣਾਉਣੀ ਹੋਊਗੀ। ਇਸ ਲਈ ਸਾਰੇ ਠੇਕੇਦਾਰਾਂ ਨੂੰ ਔਰ ਜਿਹੜੇ ਸਾਡੇ MC ਸਾਹਿਬਾਨ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜ਼ਰੂਰ ਆਪਣੀ ਨਿਗਰਾਨੀ 'ਚ ਸਾਰਾ ਜਿਹੜਾ ਕੰਮਕਾਰ ਕਰਾਉਣ ਤਾਂ ਜੋ ਕੰਮ ਇੱਕ ਵਧੀਆ ਕੁਆਲਿਟੀ ਦਾ ਤੇ ਵਧੀਆ ਹੋ ਸਕੇ ਔਰ ਜਿਹੜਾ ਲੋਕਾਂ ਦਾ ਪੈਸਾ ਲੱਗਿਆ ਟੈਕਸ ਦਾ, ਉਹ ਵਧੀਆ ਤਰੀਕੇ ਨਾਲ ਕੰਮ ਆ ਸਕੇ।